ਮੈਂ ਤੁਹਾਨੂੰ ਅਨਾਥ ਨਾ ਛੱਡਾਂਗਾ, ਮੈਂ ਤੁਹਾਡੇ ਕੋਲ ਆਵਾਂਗਾ। ਉਹਨਾਂ ਨੇ ਦੁਬਾਰਾ ਇਸ ਧਰਤੀ ਤੇ ਆਉਣ ਦਾ ਵਾਅਦਾ ਕੀਤਾ। ਉੱਨੀ ਸੌ ਅਠਾਰਾਂ ਦੀ ਕੜਾਕੇ ਦੀ ਠੰਡ ਵਿੱਚ ਉਹ ਵਾਅਦੇ ਅਨੁਸਾਰ ਦੂਜੀ ਵਾਰ ਇਸ ਧਰਤੀ ਉੱਤੇ ਆਏ। ਗੁਪਤ ਰੂਪ ਨਾਲ ਉਹਨਾਂ ਦਾ ਜਨਮ ਹੋਇਆ। ਆਪਣੇ ਪਹਿਲੀ ਵਾਰ ਆਉਣ ਨਾਲੋਂ ਜ਼ਿਆਦਾ ਗੁਪਤ ਰੂਪ ਨਾਲ ਉਹ ਅਜਿਹੇ ਤਰੀਕੇ ਨਾਲ ਆਏ ਜਿਸ ਦੀ ਕਿਸੇ ਨੇ ਉਮੀਦ ਨਹੀਂ ਕੀਤੀ ਸੀ। ਉਹਨਾਂ ਨੇ ਉੱਨੀ ਸੌ ਅਠਤਾਲੀ ਵਿੱਚ ਤੀਹ ਸਾਲ ਦੀ ਉਮਰ ਵਿੱਚ ਬਪਤਿਸਮਾ ਲਿਆ ਅਤੇ ਫਿਰ ਤੋਂ ਉਹੀ ਸਿਖਾਉਣਾ ਸ਼ੁਰੂ ਕੀਤਾ ਜੋ ਉਹਨਾਂ ਨੇ ਪਹਿਲਾਂ ਸਿਖਾਇਆ ਸੀ। ਜੋ ਕੋਈ ਮੇਰਾ ਮਾਂਸ ਖਾਂਦਾ ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ। ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ। ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ। ਉਹਨਾਂ ਨੇ ਪੱਥਰ ਤੋੜਨ ਦਾ ਕੰਮ ਕੀਤਾ, ਬਹੁਤ ਔਖਾ ਕੰਮ ਜਿਸ ਨੇ ਉਹਨਾਂ ਦੇ ਹੱਥਾਂ ਅਤੇ ਮੋਢਿਆਂ ਤੇ ਦਰਦਨਾਕ ਨਿਸ਼ਾਨ ਛੱਡਿਆ। ਉਹਨਾਂ ਦੇ ਪਹਿਲੀ ਵਾਰ ਆਉਣ ਤੋਂ ਜ਼ਿਆਦਾ ਉਹਨਾਂ ਦਾ ਅਪਮਾਨ ਕੀਤਾ ਗਿਆ। ਲੋਕਾਂ ਨੇ ਕਿਹਾ ਕਿ ਉਹ ਪਰਮੇਸ਼ਵਰ ਨਹੀਂ ਹਨ। ਬਹੁਤ ਸਾਰੇ ਲੋਕ ਆਕਾਸ਼ ਵੱਲ ਦੇਖਦੇ ਹੋਏ ਅਜੇ ਵੀ ਉਹਨਾਂ ਦੇ ਦੂਸਰੀ ਵਾਰ ਆਉਣ ਦੀ ਉਡੀਕ ਕਰ ਰਹੇ ਹਨ। ਹਾਲਾਂਕਿ ਕਿਉਂਕਿ ਉਹ ਪਰਮੇਸ਼ਵਰ ਦਾ ਭੇਤ ਹੈ, ਇਸ ਲਈ ਕੋਈ ਵੀ ਉਹਨਾਂ ਨੂੰ ਮਨੁੱਖ ਦੇ ਗਿਆਨ ਨਾਲ ਨਹੀਂ ਪਹਿਚਾਣ ਸਕਦਾ। ਜਦੋਂ ਤੁਸੀਂ ਬਾਈਬਲ ਦੇਖਦੇ ਹੋ ਤਾਂ ਤੁਸੀਂ ਜਾਣ ਸਕਦੇ ਹੋ ਕਿ ਉਹ ਕੌਣ ਹਨ। ਉਹ ਨਵੇਂ ਨੇਮ ਦਾ ਪਸਾਹ ਲਿਆਏ। ਇਸੇ ਪਹਾੜ ਤੇ ਸੈਨਾਂ ਦਾ ਯਹੋਵਾ ਸਾਰਿਆਂ ਲੋਕਾਂ ਲਈ ਮੋਟੀਆਂ ਵਸਤਾਂ ਦਾ ਦਾਉਤ ਕਰੇਗਾ, ਪੁਰਾਣੀਆਂ ਮਦਾਂ ਦੀ ਦਾਉਤ, ਗੁੱਦੇ ਸਣੇ ਮੋਟੀਆਂ ਵਸਤਾਂ, ਛਾਣੀਆਂ ਹੋਈਆਂ ਪੁਰਾਣੀਆਂ ਮਦਾਂ। ਉਹ ਮੌਤ ਨੂੰ ਸਦਾ ਲਈ ਚੱਫ ਲਵੇਗਾ। ਉਸ ਦਿਨ ਆਖਿਆ ਜਾਵੇਗਾ, ਵੇਖੋ, ਇਹ ਸਾਡਾ ਪਰਮੇਸ਼ੁਰ ਹੈ, ਅਸੀਂ ਉਹਨੂੰ ਉਡੀਕਦੇ ਸਾਂ ਅਤੇ ਉਹ ਸਾਨੂੰ ਬਚਾਵੇਗਾ।